ਬਸੰਤ ਮਹੱਲਾ ਪੰਜਵਾਂ ਘਰ ਪਹਿਲਾ ਇਕ ਤੁਕੇ। ਸਗਲ ਇੱਛਾ ਜਪ ਪੁੰਨੀਆ, ਪ੍ਰਭ ਮੇਲੇ ਚਿਰੀ ਬਿਛੰਨੀਆਂ। ਤੁਮ ਰਵੋ ਗੋਵਿੰਦੇ ਰਵਨ ਜੋਗ, ਜਿਤੁ ਰਵੀਐ ਸੁਖ ਸਹਿਜ ਭੋਗ। ਰਹਾਉ। ਕਰ ਕਿਰਪਾ ਨਦਰ ਨਿਹਾਲਿਆ, ਆਪਣਾ ਦਾਸ ਆਪ ਸਮਾਲਿਆ। ਸੇ ਸੁਹਾਵੀ ਰਸ ਬਨੀ, ਆਏ ਮਿਲੇ ਪ੍ਰਭ ਸੁਖ ਧਨੀ। ਮੇਰਾ ਗੁਣ ਅਵਗੁਣ ਨਾ ਵਿਚਾਰਿਆ, ਪ੍ਰਭ ਨਾਨਕ ਚਰਨ ਪਝਾਰਿਆ। ਬਸੰਤ ਮਹੱਲਾ ਪੰਜਵਾਂ ਘਰ ਪਹਿਲਾ ਇਕ ਤੁਕੇ। ਸਗਲ ਇੱਛਾ ਜਪ ਪੁੰਨੀਆ, ਪ੍ਰਭ ਮੇਲੇ ਚਿਰੀ ਬਿਛੰਨੀਆਂ। ਤੁਮ ਰਵੋ ਗੋਵਿੰਦੇ ਰਵਨ ਜੋਗ, ਜਿਤੁ ਰਵੀਐ ਸੁਖ ਸਹਿਜ ਭੋਗ। ਰਹਾਉ। ਕਰ ਕਿਰਪਾ ਨਦਰ ਨਿਹਾਲਿਆ, ਆਪਣਾ ਦਾਸ ਆਪ ਸਮਾਲਿਆ। ਸੇ ਸੁਹਾਵੀ ਰਸ ਬਨੀ, ਆਏ ਮਿਲੇ ਪ੍ਰਭ ਸੁਖ ਧਨੀ। ਮੇਰਾ ਗੁਣ ਅਵਗੁਣ ਨਾ ਵਿਚਾਰਿਆ, ਪ੍ਰਭ ਨਾਨਕ ਚਰਨ ਪਝਾਰਿਆ। ਬਸੰਤ ਮਹੱਲਾ ਪੰਜਵਾਂ ਘਰ ਪਹਿਲਾ ਇਕ ਤੁਕੇ। ਸਗਲ ਇੱਛਾ ਜਪ ਪੁੰਨੀਆ, ਪ੍ਰਭ ਮੇਲੇ ਚਿਰੀ ਬਿਛੰਨੀਆਂ। ਤੁਮ ਰਵੋ ਗੋਵਿੰਦੇ ਰਵਨ ਜੋਗ, ਜਿਤੁ ਰਵੀਐ ਸੁਖ ਸਹਿਜ ਭੋਗ। ਰਹਾਉ। ਕਰ ਕਿਰਪਾ ਨਦਰ ਨਿਹਾਲਿਆ, ਆਪਣਾ ਦਾਸ ਆਪ ਸਮਾਲਿਆ। ਸੇ ਸੁਹਾਵੀ ਰਸ ਬਨੀ, ਆਏ ਮਿਲੇ ਪ੍ਰਭ ਸੁਖ ਧਨੀ। ਮੇਰਾ ਗੁਣ ਅਵਗੁਣ ਨਾ ਵਿਚਾਰਿਆ, ਪ੍ਰਭ ਨਾਨਕ ਚਰਨ ਪਝਾਰਿਆ। ਬਸੰਤ ਮਹੱਲਾ ਪੰਜਵਾਂ ਘਰ ਪਹਿਲਾ ਇਕ ਤੁਕੇ। ਸਗਲ ਇੱਛਾ ਜਪ ਪੁੰਨੀਆ, ਪ੍ਰਭ ਮੇਲੇ ਚਿਰੀ ਬਿਛੰਨੀਆਂ। ਤੁਮ ਰਵੋ ਗੋਵਿੰਦੇ ਰਵਨ ਜੋਗ, ਜਿਤੁ ਰਵੀਐ ਸੁਖ ਸਹਿਜ ਭੋਗ। ਰਹਾਉ। ਕਰ ਕਿਰਪਾ ਨਦਰ ਨਿਹਾਲਿਆ, ਆਪਣਾ ਦਾਸ ਆਪ ਸਮਾਲਿਆ। ਸੇ ਸੁਹਾਵੀ ਰਸ ਬਨੀ, ਆਏ ਮਿਲੇ ਪ੍ਰਭ ਸੁਖ ਧਨੀ। ਮੇਰਾ ਗੁਣ ਅਵਗੁਣ ਨਾ ਵਿਚਾਰਿਆ, ਪ੍ਰਭ ਨਾਨਕ ਚਰਨ ਪਝਾਰਿਆ। ਬਸੰਤ ਮਹੱਲਾ ਪੰਜਵਾਂ ਘਰ ਪਹਿਲਾ ਇਕ ਤੁਕੇ। ਸਗਲ ਇੱਛਾ ਜਪ ਪੁੰਨੀਆ, ਪ੍ਰਭ ਮੇਲੇ ਚਿਰੀ ਬਿਛੰਨੀਆਂ। ਤੁਮ ਰਵੋ ਗੋਵਿੰਦੇ ਰਵਨ ਜੋਗ, ਜਿਤੁ ਰਵੀਐ ਸੁਖ ਸਹਿਜ ਭੋਗ। ਰਹਾਉ। ਕਰ ਕਿਰਪਾ ਨਦਰ ਨਿਹਾਲਿਆ, ਆਪਣਾ ਦਾਸ ਆਪ ਸਮਾਲਿਆ। ਸੇ ਸੁਹਾਵੀ ਰਸ ਬਨੀ, ਆਏ ਮਿਲੇ ਪ੍ਰਭ ਸੁਖ ਧਨੀ। ਮੇਰਾ ਗੁਣ ਅਵਗੁਣ ਨਾ ਵਿਚਾਰਿਆ, ਪ੍ਰਭ ਨਾਨਕ ਚਰਨ ਪਝਾਰਿਆ।
ਬਸੰਤ ਮਹੱਲਾ ਪੰਜਵਾਂ ਘਰ ਪਹਿਲਾ ਇਕ ਤੁਕੇ। ਸਗਲ ਇੱਛਾ ਜਪ ਪੁੰਨੀਆ, ਪ੍ਰਭ ਮੇਲੇ ਚਿਰੀ ਬਿਛੰਨੀਆ। ਤੁਮ ਰਵੋ ਗੋਵਿੰਦੇ ਰਵਨ ਜੋਗ, ਜਿਤੁ ਰਵੀਐ ਸੁਖ ਸਹਿਜ ਭੋਗ। ਰਹਾਉ। ਕਰ ਕਿਰਪਾ ਨਦਰ ਨਿਹਾਲਿਆ, ਆਪਣਾ ਦਾਸ ਆਪ ਸਮਾਲਿਆ। ਸੇਜ ਸੁਹਾਵੀ ਰਸ ਬਨੀ, ਆਏ ਮਿਲੇ ਪ੍ਰਭ ਸੁਖ ਧਨੀ। ਮੇਰਾ ਗੁਣ ਅਵਗੁਣ ਨਾ ਵਿਚਾਰਿਆ, ਪ੍ਰਭ ਨਾਨਕ ਚਰਨ ਪਖਾਰਿਆ।